ਮਾਨਯੋਗ ਪੁਲਿਸ ਕਮਿਸ਼ਨਰ ਮਿਸਰ ਸਰਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਹਦਾਇਤਾਂ ਅਨੁਸਾਰ ਸੀਆਈਏ 2 ਦੀ ਟੀਮ ਨੇ ਅ ਪਿਛਲੇ ਦਿਨੀ 12 ਤਰੀਕ ਨੂੰ 1 ਕਿਲੋ ਹੀਰੋਇਨ ਟੇਕ ਸਪਲੈਂਡਰ ਮੋਟਰਸਾਈਕਲ ਹਿਰਾਸਤ ਤੇ ਲਿੱਤਾ ਤੇ ਰਿਕਵਰ ਕੀਤੀ 1 ਕਿਲੋ ਹੀਰੋਇਨ ਉਹਦੇ ਦੋ ਦੋਸ਼ੀ ਨੇ ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਅਲਾਈਸ ਗੋਪੀ ਤੇ ਦੂਸਰੇ ਦਾ ਨਾਮ ਹੈ ਕੁੰਨਨ ਸਿੰਘ son of ਤਨਨਾ ਸਿੰਘ ਇਹ ਦੋਨੋਂ ਅਜਨਾਲਾ ਅੰਮ੍ਰਿਤਸਰ ਰੂਰਲ ਅਜਨਾਲਾ ਦੇ ਰਹਿਣ ਵਾਲੇ ਐ ਤੇ ਜਿਹੜਾ ਗੁਰਪ੍ਰੀਤ ਸਿੰਘ ਐ ਉਹ ਤਕਰੀਬਨ 8ਵੀਂ ਕਲਾਸ ਤੱਕ ਪੜਿਆ ਐ ਤੇ ਜਿਹੜਾ ਕੰਨਨ ਸਿੰਘ ਐ ਉਹ ਅਨਪੜੀ ਐ ਤੇ ਦੋਨੋਂ ਲੇਬਰ ਦਾ ਕੰਮ ਕਰਦੇ ਐ ਤੇ ਆਪਣਾ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਨਾਂ ਕੋਲ ਕੋਈ ਨਸ਼ੇਲੀ ਪ੍ਰਦਾਤ ਹੋ ਸਕਦਾ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਾਸ ਦੇ ਲਾਗੇੋਂ ਗ੍ਰਿਫਤਾਰ ਕੀਤਾ ਦੋਨਾਂ ਨੂੰ ਤੇ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਆ ਉਹਦੀ 24 ਸਾਲ ਦੇ ਲਾਗੇ ਤੱਕ ਦੀ ਉਮਰ ਤੇ ਆਪਣਾ ਕੁੰਨਨ ਸਿੰਘ ਦੀ ਹੈਗੀ ਹੈ 55 ਸਾਲ ਦੇ ਲਾਗੇ ਤੱਕ ਹੀ ਤੇ 2022 ਦੇ ਵਿੱਚ ਕੰਨਨ ਸਿੰਘ ਤੇ ਵੀ ਇੱਕ 302 ਦਾ ਪਰਚਾ ਅੰਮ੍ਰਿਤਸਰ ਰੂਰਲ ਅ ਦਰਜ ਰੈਸਟਰ ਹੋਇਆ ਸੀਗਾ ਤੇ ਜਿਹੜੀ ਹੈ ਹੀਰੋਇਨ ਹੈਗੀ ਹੈ ਇਹ ਬੇਸਿਕਲੀ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਡਰੋਨਸ ਦੇ ਥਰੂ ਮੰਗਵਾਉਂਦੇ ਆ ਫਿਰ ਇੱਥੇ ਅੱਗੇ ਸੇਲ ਵੀ ਕਰਦੇ ਆ ਤੇ ਜਿਹੜੇ ਮੋਟਰਸਾਈਕਲ ਤੇ ਜਾ ਰਹੇ ਸੀ ਸਪਲੈਂਡਰ ਮੋਟਰਸਾਈਕਲ ਉਹ ਵੀ ਅਸੀਂ ਕਬਜ਼ੇ 'ਚ ਲੈ ਲਏ ਹੈ ਤੇ ਇਸ ਰਿਕਵਰੀ ਦਾ ਅਸੀਂ ਪਰਚਾ ਪੀਐਸ ਕੈਂਚ ਦਿੱਤਾ ਹੈ ਐਫਆਈ ਨੰਬਰ 5 121 2025 ਨੂੰ ਅੰਡਰ ਸੈਕਸ਼ਨ 21 29 61 85 ਐਨਡੀਪੀਐਸ ਐਕ ਪੀਐਸ ਕੰਟੋਰਨਮੈਂਟ ਅੰਮ੍ਰਿਤਸਰ ਬੰਦੀ ਦੀ ਦੇਰ ਤੋਂ ਕਰ ਰਹੀ ਸੀ ਇਹ ਕੰਮ ਹਾਲੇ ਅਸੀਂ ਇਹਨਾਂ ਦਾ 2 ਦਿਨ ਦਾ ਰਿਮਾਂਡ ਲੱਗਾ ਹੈ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਕਰ ਰਹੇ ਆ ਐਕਸਪਲੋਰ ਕਰ ਰਹੇ ਆ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ ਅਸੀਂ ਤੁਹਾਡੇ ਤੱਕ ਲਿਆਵਾਂਗੇ ਸਰ ਜਿਹੜੀ ਬਾਈਕੇ ਜਾ ਰਹੇ ਸੀ ਵੇਚਣ ਜਾ ਰਹੇ ਸੀ ਸਰ ਇਹਦਾ ਵਾਇਨ ਕਿੰਨੀ ਆ ਜੀ ਹਾਂਜੀ ਆਬਵੀਅਸਲੀ ਜੇ 1 ਕਿਲੋ ਹੀਰੋਇਨ ਨਾ ਤੇ ਜਿਹੜੀ ਆਬਵੀਅਸਲੀ 1 ਕਿਲੋ ਹੀਰੋਇਨ ਸੈਲਫ ਕੰਜ਼ਮਪਸ਼ਨ ਲੀਕ ਤਾਂ ਹੋ ਨਹੀਂ ਸਕਦੀ ਅੱਗੇ ਅੱਗੇ ਉਹ ਹੀ ਅਸੀਂ ਕਹਿ ਰਹੇ ਕਿ ਅੱਗੇ ਪਿੱਛੋਂ ਕਿਦੇ ਤੋਂ ਮੰਗਵਾਉਂਦੇ ਸੀ ਕਿਵੇਂ ਮੰਗਵਾਉਂਦੇ ਸੀ ਤੇ ਅੱਗੇ ਕਿਨੂੰ ਵਿੱਚ ਵੇਚਣ ਜਾ ਰਹੇ ਸੀ ਉਹ ਵੀ ਅਸੀਂ ਹਾਲੇ ਇਹਨਾਂ ਦੀ ਇੰਟੈਗ੍ਰੇਸ਼ਨ ਕਰ ਰਹੇ ਹਾਂ ਇਹ ਕਿਹਨਾਂ ਦੀ ਸਰ ਹਾਂਜੀ ਇਹ ਕਿਹਨਾਂ ਦੀ ਸੀ ਜੀ ਅਸੀਂ ਬਾਈਕ ਦਾ ਸੀ ਆਰਟੀ ਆਫਿਸ ਤੋਂ ਅਸੀਂ ਲੈ ਰਹੇ ਹਾਂ ਡਾਟਾ ਪਿਛਲੇ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ ਹਾਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਟੂ ਅਰਲੀ ਟੂ ਸੇ ਹਾਲੇ ਅਸੀਂ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਲਿੱਤਾ ਸਰ ਆਪ ਵੀ ਨਸ਼ਾ ਨੁਸ਼ਾ ਕਰਨ ਦੇ ਆਦੀ ਹੀ ਗਏ ਉਹ ਅਸੀਂ ਇਹਨਾਂ ਦਾ ਮੈਡੀਕਲ ਕਰਾਇਆ ਉਹਦੀ ਰਿਪੋਰਟ ਹਾਲੇ ਆਣੀ ਬਾਕੀ ਕੋਈ ਗੈਂਗ ਦੇ ਨਾਲ ਕੁਝ ਰਿਲੇਟਡ ਕੁਝ ਇਹਨਾਂ ਦਾ ਹੋਵੇ ਕੋਈ ਡਾਟਾ ਵਿੱਚ ਕਿਸੇ ਗੈਂਗ ਦਾ ਨਹੀਂ ਹਾਲੇ ਗੈਂਗ ਦਾ ਹਾਲੇ ਕੋਈ ਸਾਹਮਣੇ ਨਹੀਂ ਆਇਆ ਪਰ ਅਸੀਂ ਰਿਮਾਂਡ ਦੇ ਵਿੱਚ ਵਿੱਚ ਅਸੀਂ ਇਹਨਾਂ ਦਾ ਕਰਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਬਿਲਕੁਲ ਅਨਪੜ੍ਹ ਨੇ ਇਸ ਤੋਂ ਇਲਾਵਾ ਇਹ ਹੋਰ ਵੀ ਕੋਈ ਕੰਮ ਕਰਦੇ ਸੀ ਇਹ ਲੇਬਰ ਲੇਬਰਾਂ ਤੇ ਹਾਂਜੀ ਤੇ ਇਹਨਾਂ ਦੇ ਜਿਹੜੇ ਲਿੰਕ ਉਹਨਾਂ ਦਾ ਪਤਾ ਲੱਗਾ ਜਿਹੜੇ ਕਰਾਸ ਬਾਰਡਰ ਦੇ ਨਾਲ ਸਬੰਧਤ ਨਹੀਂ ਉਹ ਵਾਲੇ ਅਸੀਂ ਰਿਮਾਂਡ ਦੇ ਵਿੱਚ ਛਾਲੇ ਕਰਦੇ ਕੋਈ ਇਨਫੋਰਮੇਸ਼ਨ ਖਾਲੇ ਤੱਕ ਕੋਈ ਨਹੀਂ ਸਰ ਪਰ ਆਬਵੀਅਸਲੀ ਜੇ ਪਾਕਿਸਤਾਨ ਤੋਂ ਮੰਗਾ ਰਹੇ ਹੈ ਤੇ ਇਹ ਇਹਦੇ ਵਿੱਚ ਲੱਗਦਾ ਵੀ ਜਿਹੜਾ ਇੱਕ ਸੋਸ਼ਲ ਮੀਡੀਆ ਦਾ ਮਡੀਏਟਰ ਹੋ ਸਕਦਾ ਵਾ ਇਸ ਲਿੰਕ ਜੇ ਇਹਨਾਂ ਦੇ ਜਿਹੜੇ ਉਹਨਾਂ ਦੇ ਨਾਮ ਹੈਗੇ ਨੇ ਦੇਖੋ ਸੋਸ਼ਲ ਮੀਡੀਆ ਵੀ ਹੋ ਸਕਦਾ ਹੈ ਜਿਹੜੀ ਅੱਜ ਕੱਲ ਆ ਐਪਸ ਦੇ ਥਰੂ ਕਾਲਸ ਚੱਲਦੀਆਂ ਜਿਹੜੀ ਵੱਖਰੀ ਵੱਖਰੀ ਐਪਸ ਹੈਗੀਆਂ ਲੈਪਟਾਪ ਤੇ ਵੀ ਹੁੰਦੀਆਂ ਹੋਰ ਸਾਰੇ ਪਾਸੇ ਉਨੇ ਥ्रू ਵੀ ਹੋ ਸਕਦਾ ਹੈ ਮਤਲਬ ਵੀ ਐਕਸਪਲੋਰਿੰਗ 올 द ऑप्शंस ਤੇ ਹੋਰ ਵੀ ਲੋਕ ਲੱਗਦਾ ਜਿਹੜੇ ਨਾਲ ਜੁੜੇ ਹੋਣ ਉਹ ਆਬਵੀਅਸਲੀ ਹੋਣਗੇ 1 ਕਿਲੋ ਜਿਹਨੂੰ ਅੱਗੇ ਪ੍ਰੋਵਾਈਡ ਕਰ ਰਹੇ ਆ ਜਾਂ ਜਿਹਦੇ ਕੋਲੋਂ ਲੈ ਕੇ ਆਏ ਆ ਆਬਵੀਅਸਲੀ ਜੁੜੇ ਹੋ ਸਰ ਇਹ ਤੁਹਾਨੂੰ ਲੱਗਦਾ ਕਿ ਇਹ ਸਰਗਨਾ ਵੀ ਹੋ ਸਕਦੇ ਕਿਉਂਕਿ ਬੜੀ ਛੋਟੀ ਦੀ ਇਹਨਾਂ ਦੇ ਕੋਲੋਂ ਖੇਪ ਫੜੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਨਹੀਂ ਛੋਟੀ ਖੇਪ ਤਾਂ ਨਹੀਂ 1 ਕਿਲੋ ਕਾਫੀ ਵੱਡੀ ਖੇਪ ਹੋਣੀ ਨਹੀਂ ਕਿਉਂਕਿ ਜਿਹੜੇ ਮੋਸਟਲੀ ਕਰਾਸ ਬਾਰਡਰ ਤੋਂ ਜਦੋਂ ਮਹਿੰਗਾਈ ਹੋਏਗੀ ਪੋਸਿਬਿਲਟੀ ਹੈ ਕਿ 1 ਕਿਲੋ ਹੀ ਹੋਏ ਪੋਸਿਬਿਲਟੀ ਹੈ ਹੋਰ ਵੀ ਜ਼ਿਆਦਾ ਹੋਏ ਤੇ ਉਹ ਉਹਨਾਂ ਨੇ ਹੋਰ ਲੋਕਾਂ ਨੂੰ ਵੀ ਵੰਡੀ ਹੋਈ ਲੱਗਦਾ ਜੀ ਮੇਨ ਬੰਦੇ ਇਹੀ ਹੋਣਗੇ ਇਹ ਵਨ ਆਫ ਦਾ ਮੇਨ ਤਾਂ ਹੈਗਾ ਹੀ ਹੈ ਜੀ ਵਨ ਆਫ ਦ ਮੀਨ ਤਾਂ ਹੈਗੀ ਜੀ ਦੂਜੀ ਵੀ ਨਾਲ ਕਿਉਂਕਿ ਕਿਉਂਕਿ ਕਿਲੋ ਰਿਕਵਰੀ ਛੋਟੀ ਨਹੀਂ ਹੁੰਦੀ ਕਮਰਸ਼ੀਅਲ ਕੁਆਂਟੀਟੀ ਹੈ ਤੇ ਕਾਫੀ ਵੱਡੀ ਸਰ ਇਦਾਂ ਪਤਾ ਲੱਗੇ ਕਿੰਨੇ ਕਿਛਰ ਤੇ ਕੰਮ ਕਰ ਰਹੇ ਸੀ ਇਹ ਇਹ ਥੋੜੀ ਦੇਰ ਤੋਂ ਕਰ ਰਹੇ ਹੋਣੇ ਆ ਜੀ ਤਾਂ ਹੀ ਇੰਨੀ ਵੱਡੀ ਆਪਣਾ ਰਿਕਵਰੀ ਹੋਈ ਹੈ ਸਾਡੇ ਤੋਂ ਸਰ ਕੀ ਪ੍ਰਾਈਸ ਕੀ ਹੈ ਇਹਨਾਂ ਦਾ ਜੋ ਚੀਜ਼ ਨਹੀਂ ਪੜੇਗੀ ਕਿੰਨਾ ਦੇ ਪ੍ਰਾਈਸ ਨਾਲ ਜਾ ਕੁਝ ਹੋਵੇ ਮੈਂ ਹਲੇ ਪ੍ਰਾਈਸ ਬਾਰੇ ਹਲੇ ਮੈਂ ਕਿੰਨੇ ਕਿਉਂ ਮਾਰੇਗੀ ਸਰ ਇਹਨਾਂ ਤੋਂ ਨਾ ਦੇ ਉਹ ਕੀਮਤ ਪ੍ਰਾਈਸ ਇੱਕੋ ਗੱਲ ਹੈ ਨਾ ਹਲੇ ਪ੍ਰਾਈਸ ਉਮਰ ਉਮਰ ਇਹਦੀ ਹੈਗੀ ਹੈ 24 ਸਾਲ ਗੁਰਪ੍ਰੀਤ ਦੀ ਤੇ ਕੰਨਨ ਸਿੰਘ ਦੀ 55 ਸਾਲ Thank you. Thank.